ਪੰਜ ਤੋਲੇ ਸੋਨਾ ਅਤੇ ਦਸ ਹਜ਼ਾਰ ਰੁਪਏ ਨਕਦੀ ਠੱਗਣ ਵਾਲੇ ਗਰੋਹ ਦੇ ਚਾਰ ਮੈਂਬਰਾਂ ਨੂੰ ਦੋ ਮੋਟਰਸਾਈਕਲਾਂ ਸਮੇਤ ਖੰਨਾ ਪੁਲਿਸ ਨੇ ਕੀਤਾ ਕਾਬੂ, ਜਿਨ੍ਹਾਂ 'ਚ ਇੱਕ ਔਰਤ ਵੀ ਸ਼ਾਮਲ। ਅੱਜ ਡੀਐਸਪੀ ਖੰਨਾ ਅਮਰਪਾਲ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਕਿ ਖੰਨਾ ਦੇ ਲਲਹੇੜੀ ਰੋਡ ਤੇ ਸੋਲਾਂ ਸਤੰਬਰ ਨੂੰ ਜੋ ਪ੍ਰਦੀਪ ਕੁਮਾਰ ਭਾਰਦਵਾਜ ਵਾਸੀ ਰਾਮਨਗਰ ਲਲਹੇੜੀ ਰੋਡ ਖੰਨਾ ਨਾਲ ਅਣਪਛਾਤੇ ਵਿਅਕਤੀਆਂ ਨੇ ਬਾਬਾ ਬਣ ਕੇ ਉਹਨਾਂ ਪਾਸੋਂ ਦਸ ਹਜ਼ਾਰ
ਚਲਾ ਗਿਆ ਤੇ ਉਸ ਤੋਂ ਬਾਅਦ ਇੱਕ ਆਦਮੀ ਤੇ ਇੱਕ ਔਰਤ ਆਏ ਉਹਦੇ ਕੋਲੇ। ਉਹਨਾਂ ਨੇ ਦੱਸਿਆ ਵੀ ਐਸ ਇਹੋ ਜਿਹੇ ਕੱਪੜੇ ਪਾਏ ਹੋਏ ਤੁਹਾਨੂੰ ਕੋਈ ਬਾਬਾ ਜੀ ਮਿਲੇ ਸੀਗੇ ਜੀ, ਜਿਹੜੇ ਬੜੇ ਕਰਨੀ ਵਾਲੇ ਬਾਬਾ ਜੀ ਆ, ਉਹਨਾਂ ਦੀ ਉਹਨਾਂ ਨੇ ਸਲਹਿਤਾ ਕਰਨੀ ਸ਼ੁਰੂ ਕਰਤੀ ਤੇ ਉਨੇ ਚੋਂ ਬਾਬਾ ਜੀ ਵੀ ਵਾਪਸ ਆ ਗਏ। ਤੇ ਉਹ ਪ੍ਰਦੀਪ ਕੁਮਾਰ ਤਾਂ ਵੇਖਦਾ ਰਿਹਾ ਤੇ ਉਹ ਲੇਡੀ ਤੇ ਉਹ ਬੰਦਾ ਉਹਨਾਂ ਨਾਲ, ਬਾਬਾ ਜੀ ਨਾਲ ਗੱਲਾਂ ਕਰਨ ਲੱਗ ਪਿਆ ਜੀ ਵੀ ਤੁਸੀਂ ਜੋ ਸਾਨੂੰ ਯੰਤਰ ਦਿੱਤਾ ਸੀ, ਉਹਦੇ ਨਾਲ ਸਾਡੇ ਕੰਮ ਪੂਰੇ ਹੋ ਗਏ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਪੰਜ ਤੋਲੇ ਸੋਨਾ ਅਤੇ ਦਸ ਹਜ਼ਾਰ ਰੁਪਏ ਨਕਦੀ ਠੱਗਣ ਵਾਲੇ ਗਰੋਹ ਦੇ ਚਾਰ ਮੈਂਬਰਾਂ ਨੂੰ ਦੋ ਮੋਟਰਸਾਈਕਲਾਂ ਸਮੇਤ ਖੰਨਾ ਪੁਲਿਸ ਨੇ ਕੀਤਾ ਕਾਬੂ, ਜਿਨ੍ਹਾਂ 'ਚ ਇੱਕ ਔਰਤ ਵੀ ਸ਼ਾਮਲ। ਅੱਜ ਡੀਐਸਪੀ ਖੰਨਾ ਅਮਰਪਾਲ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਮੁੱਖ ਅਫਸਰ ਥਾਣਾ ਸਿਟੀ ਵਨ ਦੇ ਇੰਸਪੈਕਟਰ ਅਸ਼ੋਕ ਕੁਮਾਰ ਅਤੇ ਸੀਆਈਏ ਸਟਾਫ ਦੇ ਇੰਚਾਰਜ ਇੰਸਪੈਕਟਰ ਅਮਨਦੀਪ ਸਿੰਘ ਨੂੰ ਵੱਡੀ ਸਫਲਤਾ ਮਿਲੀ ਕਿ ਖੰਨਾ ਦੇ ਲਲਹੇੜੀ ਰੋਡ ਤੇ ਸੋਲਾਂ ਸਤੰਬਰ ਨੂੰ ਜੋ ਪ੍ਰਦੀਪ ਕੁਮਾਰ ਭਾਰਦਵਾਜ ਵਾਸੀ ਰਾਮਨਗਰ ਲਲਹੇੜੀ ਰੋਡ ਖੰਨਾ ਨਾਲ ਅਣਪਛਾਤੇ ਵਿਅਕਤੀਆਂ ਨੇ ਬਾਬਾ ਬਣ ਕੇ ਉਹਨਾਂ ਪਾਸੋਂ ਦਸ ਹਜ਼ਾਰ ਰੁਪਏ ਨਗਦ ਅਤੇ ਦੋ ਸੋਨੇ ਦੀਆਂ ਅੰਗੂਠੀਆਂ, ਇੱਕ ਸੋਨੇ ਦਾ ਬ੍ਰੇਸਲੇਟ ਠੱਗ ਕੇ ਫਰਾਰ ਹੋ ਗਏ ਸਨ। ਇਹਨਾਂ ਕਥਿਤ ਦੋਸ਼ੀਆਂ ਨੂੰ ਟਰੇਸ ਕੀਤਾ, ਜੋ ਸਾਰੇ ਹੀ ਤਰਨਤਾਰਨ ਨਾਲ ਸੰਬੰਧ ਰੱਖਦੇ ਹਨ ਅਤੇ ਠੱਗ ਗਰੋਹ ਦੇ ਚਾਰ ਮੈਂਬਰ ਕਾਬੂ ਕਰਨ 'ਚ ਸਫਲਤਾ ਪ੍ਰਾਪਤ ਹੋਈ, ਜਿਨ੍ਹਾਂ 'ਚ ਇੱਕ ਔਰਤ ਵੀ ਸ਼ਾਮਲ ਹੈ। ਡੀਐਸਪੀ ਅਮਰਪਾਲ ਸਿੰਘ ਨੇ ਕਿਹਾ ਕਿ ਇਹਨਾਂ ਕਥਿਤ ਦੋਸ਼ੀਆਂ ਨੇ ਠੱਗੀ ਮਾਰਨ ਦੀ ਗੱਲ ਕਬੂਲ ਕੀਤੀ ਹੈ ਅਤੇ ਇਹਨਾਂ ਵੱਲੋਂ ਠੱਗੇ ਗਏ ਪੈਸੇ ਤੇ ਸੋਨੇ ਨੂੰ ਖੁਰਦ-ਬੁਰਦ ਕਰਨ 'ਚ ਇਹਨਾਂ ਦੇ ਜੁਰਮ 'ਚ ਦੋ ਸੌ ਅਠੱਤੀ ਬੀਐਨਐਸ ਦਾ ਵਾਧਾ ਕੀਤਾ ਗਿਆ ਹੈ, ਜਦੋਂ ਕਿ ਵਾਰਦਾਤ ਦੌਰਾਨ ਵਰਤੇ ਗਏ ਦੋ ਮੋਟਰਸਾਈਕਲਾਂ ਨੂੰ ਬਰਾਮਦ ਕਰ ਲਿਆ ਗਿਆ ਹੈ।
ਨੌ ਦੀ ਗੱਲ ਹੈ, ਪ੍ਰਦੀਪ ਕੁਮਾਰ ਨਾਮ ਜੀ ਦਾ ਪਰ ਪ੍ਰਦੀਪ ਕੁਮਾਰ ਭਾਰਦਵਾਜ ਨਾਮ ਦਾ ਆਦਮੀ ਆਪਣੇ ਅ, ਦਫ਼ਤਰ ਅ, ਜਾ ਰਹੇ ਸੀ, ਉਹਦੀ ਕਾਰ ਵੱਲ ਨੂੰ ਜਾ ਰਹੇ ਸੀ, ਜਦੋਂ ਉਹਨਾਂ ਨੂੰ ਇੱਕ ਭਗਵੇਂ ਕੱਪੜੇ 'ਚ ਤੇ ਗੋਲ ਪੱਗ ਬੰਨੀ ਹੋਈ ਇੱਕ ਨਾਮਲੂਮ ਵਿਅਕਤੀ ਮਿਲਿਆ, ਜਿਹਨੇ ਕਿਹਾ ਕਿ ਮੈਂ ਅੰਮ੍ਰਿਤਸਰ ਤੋਂ ਆਇਆ ਤੇ ਮੇਰੀ ਇੱਥੇ ਗੁਰਦੁਆਰਾ ਸਾਹਿਬ ਸੇਵਾ ਲੱਗੀ। ਉਹਨੇ ਗੁਰਦੁਆਰਾ ਸਾਹਿਬ ਦਾ ਰਸਤਾ ਪੁੱਛਿਆ, ਉਹਨੇ ਗੁਰਦੁਆਰਾ ਸਾਹਿਬ ਦਾ ਰਸਤਾ ਦੱਸਤਾ, ਉਹ ਆਪਣੇ ਰਸਤੇ ਚਲਾ ਗਿਆ। ਤੇ ਉਸ ਤੋਂ ਬਾਅਦ ਇੱਕ ਆਦਮੀ ਤੇ ਇੱਕ ਔਰਤ ਆਏ ਉਹਦੇ ਕੋਲੇ। ਉਹਨਾਂ ਨੇ ਦੱਸਿਆ ਵੀ ਐਸ ਇਹੋ ਜਿਹੇ ਕੱਪੜੇ ਪਾਏ ਹੋਏ ਤੁਹਾਨੂੰ ਕੋਈ ਬਾਬਾ ਜੀ ਮਿਲੇ ਸੀਗੇ ਜੀ, ਜਿਹੜੇ ਬੜੇ ਕਰਨੀ ਵਾਲੇ ਬਾਬਾ ਜੀ ਆ, ਉਹਨਾਂ ਦੀ ਉਹਨਾਂ ਨੇ ਸਲਹਿਤਾ ਕਰਨੀ ਸ਼ੁਰੂ ਕਰਤੀ ਤੇ ਉਨੇ ਚੋਂ ਬਾਬਾ ਜੀ ਵੀ ਵਾਪਸ ਆ ਗਏ।
ਤੇ ਉਹ ਪ੍ਰਦੀਪ ਕੁਮਾਰ ਤਾਂ ਵੇਖਦਾ ਰਿਹਾ ਤੇ ਉਹ ਲੇਡੀ ਤੇ ਉਹ ਬੰਦਾ ਉਹਨਾਂ ਨਾਲ, ਬਾਬਾ ਜੀ ਨਾਲ ਗੱਲਾਂ ਕਰਨ ਲੱਗ ਪਿਆ ਜੀ ਵੀ ਤੁਸੀਂ ਜੋ ਸਾਨੂੰ ਯੰਤਰ ਦਿੱਤਾ ਸੀ, ਉਹਦੇ ਨਾਲ ਸਾਡੇ ਕੰਮ ਪੂਰੇ ਹੋ ਗਏ, ਜੋ ਤੁਸੀਂ ਸਾਨੂੰ ਸਾਡਾ ਸਿਉਣਾ ਤੇ ਪੈਸੇ ਦੁੱਗਣੇ ਕੀਤੇ ਸੀ, ਉਹਦੇ ਨਾਲ ਸਾਡਾ ਬਹੁਤ ਫਾਇਦਾ ਹੋਇਆ ਤੇ ਸਾਨੂੰ ਹੋਰ ਕਰਕੇ ਦਿਓ ਇਹ। ਤੇ ਨਾਲ ਨਾਲ ਇਹ ਪ੍ਰਦੀਪ ਕੁਮਾਰ ਜੀ ਨੂੰ ਵੀ ਦੱਸਣ ਲੱਗ ਪਏ, ਬਾਬਾ ਜੀ ਬੜੇ ਕਰਨੀ ਵਾਲੇ ਆ, ਸਿਉਣਾ ਦੁੱਗਣਾ ਕਰ ਦਿੰਦੇ ਆ, ਪੈਸੇ ਦੁੱਗਣੇ ਕਰ ਦਿੰਦੇ ਆ। ਤੇ ਇਹ ਇਹਨਾਂ ਨੂੰ ਗੱਲਾਂ 'ਚ ਭਰਮਾ ਲਿਆ। ਉੱਥੇ ਦੋ ਅਖਬਾਰ ਦੇ ਉਹਨਾਂ ਨੇ ਟੁਕੜਿਆਂ 'ਚ ਆਪਦਾ ਵੀਹ ਹਜ਼ਾਰ ਰੁਪਇਆ ਵੀ ਰੱਖਤਾ, ਪ੍ਰਦੀਪ ਕੁਮਾਰ ਦੇ ਜਿਹੜੇ ਮੁੰਦਰੀਆਂ ਪਾਈਆਂ ਹੋਈਆਂ ਸੀ ਉਹ ਵੀ ਰੱਖਤੀਆਂ, ਦਸ ਹਜ਼ਾਰ ਰੁਪਇਆ ਵੀ ਉਹਨਾਂ ਤੋਂ ਲੈ ਕੇ ਉਹਦੇ 'ਚ ਰੱਖਤਾ। ਤੇ ਉਹ ਅਖਬਾਰ ਨੂੰ ਤਿੰਨ ਚਾਰ ਗੰਢਾਂ ਦੇ ਕੇ ਤੇ ਕਹਿੰਦੇ ਜੀ ਵੀ ਇਹ ਤੁਸੀਂ ਲੈ ਜਾਓ ਆਪਣੇ ਦਫ਼ਤਰ ਤੇ, ਪੰਜ ਵਜੇ ਤੋਂ ਪਹਿਲਾਂ ਨਹੀਂ ਖੁੱਲ੍ਹਣਾ। ਉਹਨਾਂ ਨੇ ਜਦੋਂ ਪੰਜ ਵਜੇ ਜਾ ਕੇ ਦੇਖਿਆ ਤੇ ਉਹਦੇ 'ਚ ਘਾਹ ਫੂਸ ਸੀਗਾ, ਨਾ ਪੈਸੇ ਨਾ ਸੋਨਾ। ਤੇ ਉਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਮੇਰੇ ਨਾਲ ਠੱਗੀ ਵੱਜ ਗਈ। ਉਹ ਪੁਲਿਸ ਕੋਲੇ ਆਏ ਤੇ ਅਸੀਂ ਇਹਦੇ ਤੇ ਮੁਕੱਦਮਾ ਨੰਬਰ ਇੱਕ ਸੌ ਉਨਤਾਲੀ ਅਧੀਨ ਧਾਰਾ ਤਿੰਨ ਸੌ ਅਠਾਰਾਂ ਚਾਰ ਤੇ ਇਕਾਹਠ ਦੋ ਬੀ ਐਨ ਐਸ ਦਰਜ ਕੀਤਾ। ਇਹਦੇ 'ਚ ਫਿਰ ਸਾਡੀ ਸੀ ਆਈ ਏ ਦੀ ਟੀਮ, ਸਾਡੇ ਲੋਕਲ ਐਸ ਐਚ ਓ ਸਾਹਿਬ ਦੀ ਟੀਮ, ਐਸ ਪੀ ਡੀ ਸਾਹਿਬ ਦੇ ਅੰਡਰ ਵੱਖਰੀਆਂ ਵੱਖਰੀਆਂ ਟੀਮਾਂ ਬਣਾ ਕੇ ਤੇ ਟੈਕਨੀਕਲ ਗਰਾਊਂਡਸ ਤੇ ਅਸੀਂ ਇਹਦਾ ਤਫਤੀਸ਼ ਕਰਨੀ ਸ਼ੁਰੂ ਕੀਤੀ ਤੇ ਇਹਦੇ 'ਚ ਚਾਰ ਟੋਟਲ ਦੋਸ਼ੀ ਗ੍ਰਿਫਤਾਰ ਹੋਏ ਆ, ਜਿਨ੍ਹਾਂ 'ਚੋਂ ਇੱਕ ਲੇਡੀ ਹੈ। ਇਹ ਇਹਨਾਂ ਦੇ ਨਾਮ ਹੈਗੇ ਦਲਵੀਰ ਸਿੰਘ, ਅਕਬਰ ਉਰਫ ਗਾਂਧੀ, ਦੀਪਕ ਉਰਫ ਜੋਗਿੰਦਰ ਤੇ ਰਾਣੀ ਪਤਨੀ ਰਾਜੂ। ਇਹ ਸਾਰੇ ਤਰਨਤਾਰਨ ਦੇ ਰਹਿਣ ਵਾਲੇ ਆ। ਇਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਤੇ ਅਗਲੀ ਕਾਰਵਾਈ ਕੀਤੀ।
ਇਹਨਾਂ ਦਾ ਪੁਰਾਣਾ ਰਿਕਾਰਡ ਵੀ ਹੈ, ਕੋਈ ਕ੍ਰਿਮੀਨਲ ਰਿਕਾਰਡ ਇੱਕ ਦੇ ਕੰਮ ਕਰਦੇ ਨੇ ਇਹ ਪਹਿਲਾਂ ਹੀ?
ਸਰ, ਪਹਿਲਾਂ ਵੀ ਕਿਸੇ ਨੇ ਠੱਗੀਆਂ ਠੁੱਗੀਆਂ ਲਾਈਆਂ?
ਹਾਂਜੀ, ਇਹਨਾਂ ਦੇ ਰਿਕਾਰਡ ਦੀ ਖੋਜ ਕੀਤੀ ਜਾ ਰਹੀ ਹੈ। ਬਾਕੀ ਸਾਰਾ ਤਫਤੀਸ਼ ਦਾ ਪਾਰਟ ਹੈ, ਜੋ ਜੋ ਚੀਜ਼ਾਂ ਸਾਹਮਣੇ ਆਉਣਗੀਆਂ ਤੁਹਾਨੂੰ ਦੱਸਿਆ ਜਾਊਗਾ।
ਜਿਹੜਾ ਸੋਨਾ ਸੀ ਸਰ, ਜਿਹੜਾ ਸੋਨਾ ਤੇ ਅਹ, ਨਗਦ ਸੀ, ਨਗਦੀ ਸੀ ਜੀ?
ਇੱਕ ਇੱਕ ਕਰਕੇ। ਹਾਂਜੀ, ਇਹਨਾਂ ਇਹ ਸਾਰੇ ਨਸ਼ਾ ਕਰਨ ਦੇ ਆਦੀ ਹੈ ਤੇ ਇਹਨਾਂ ਨੇ ਸਿਉਣਾ ਤੇ ਪੈਸੇ ਅੱਗੇ ਨਸ਼ੇ 'ਚ ਹੀ ਖੁਰਦ-ਬੁਰਦ ਕਰਤੇ ਆ, ਜਿਹਦੇ 'ਚ ਦੋ ਸੌ ਅਠੱਤੀ ਬੀ ਐਨ ਐਸ ਦਾ ਵਾਧਾ ਕੀਤਾ ਗਿਆ।
ਹੂੰ।
ਹੁਣ ਜਿੰਨਾ ਕੁ ਤੁਹਾਨੂੰ ਮੈਂ ਤਫਤੀਸ਼ ਦਾ ਪਾਰਟ ਦੱਸ ਸਕਦਾ, ਉਹਨਾਂ ਕੁ ਦੱਸਿਆ ਜਾ ਰਿਹਾ। ਜੋ ਇਹ 'ਚ ਹੋਰ ਗ੍ਰਿਫਤਾਰੀਆਂ ਹੋਣਗੀਆਂ, ਤੁਹਾਨੂੰ ਫਿਰ ਦੱਸਿਆ ਜਾਊਗਾ ਉਸ ਬਾਰੇ।
ਸਰ, ਬਾਬਾ ਫੜਿਆ ਗਿਆ ਜੀ?
ਹਾਂਜੀ, ਬਾਬਾ ਫੜਿਆ ਗਿਆ।
ਨਹੀਂ, ਅੱਗੇ ਕਿਸੇ ਨੇ ਸੋਨਾ ਵੇਚਿਆ ਵੀ ਹੋਊਗਾ ਜੀ?
ਉਹ ਤੁਹਾਨੂੰ ਦੱਸ ਰਿਹਾ ਨੇ ਵੀ ਤਫਤੀਸ਼ ਦਾ ਪਾਰਟ ਹੈ ਜੀ, ਹੁਣ ਆਪਾਂ ਪਬਲਿਕ ਨਹੀਂ ਕਰ ਸਕਦੇ ਇਹ ਗੱਲ।
ਹੂੰ।
ਸਰ, ਜਿਹੜੇ ਦੋ ਮੋ- ਮੋਟਰ ਜਿਹੜੇ ਦੋ ਮੋਟਰਸਾਈਕਲ ਫੜੇ ਨੇ, ਉਹ ਇਹਨਾਂ ਦੇ ਆਪਣੇ ਨੇ, ਚੋਰੀ ਦੇ ਨੇ ਬਈ?
ਤੇ ਅੱਗੇ ਵੀ ਸਰ ਕਦੇ ਖੰਨੇ ਦੇ ਵਿੱਚ ਆਇਆ?
ਨਹੀਂ ਜੀ, ਉਹ ਮੋਟਰਸਾਈਕਲ, ਇੱਕ ਦਾ ਮੋਟਰਸਾਈਕਲ ਦਾ ਨੰਬਰ ਹੈਗਾ ਪੀ ਬੀ ਨੌ ਆਰ ਅਠਤਾਲੀ ਨੱਬੇ, ਦੂਜੇ ਦਾ ਸੀ ਟੀ ਹੰਡਰਡ ਹੈ ਜਿਹੜਾ, ਉਹਦਾ ਹਜੇ ਨੰਬਰ ਨਹੀਂ ਮਿਲਿਆ।
ਇਹ ਸਾਰੇ ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਜੀ?
ਤੇ ਸਰ, ਅੱਗੇ ਵੀ ਕਦੇ ਖੰਨੇ ਦੇ ਵਿੱਚ ਆਇਆ?
ਚਾਰੇ ਤਰਨਤਾਰਨ ਦੇ ਰਹਿਣ ਵਾਲੇ।
ਸਰ, ਪਿਛੋਕੜ ਕੀ ਹੈ ਇਹਨਾਂ ਦਾ?
ਪਿਛੋਕੜ ਦਾ ਹਜੇ ਇਹਨਾਂ ਦਾ ਪਤਾ ਕੀਤਾ ਜਾ ਰਿਹਾ ਜੀ। ਇਹਨਾਂ ਦੇ ਪਹਿਲਾਂ ਵੀ ਪਰਚੇ ਜ਼ਰੂਰ ਜ- ਦਰਜ ਹੋਣਗੇ।
ਇਹ ਸਰ ਕੋਈ ਸਰ ਕ੍ਰਿਮੀਨਲ ਐਕਟੀਵਿਟੀ ਕੋਈ ਹੋਵੇ ਇਹਨਾਂ ਦੀ ਕੋਈ?
ਉਹੀ ਤੁਹਾਨੂੰ ਦੱਸ ਰਿਹਾ ਵੀ ਤਫਤੀਸ਼ ਦਾ ਪਾਰਟ ਹੈ, ਜਿਵੇਂ ਜਿਵੇਂ ਸਾਡੇ ਸਾਹਮਣੇ ਆਊਗਾ ਤੁਹਾਨੂੰ ਦੱਸਿਆ ਜਾਊਗਾ।
ਠੀਕ ਹੈ ਸਰ।
ਧੰਨਵਾਦ ਜੀ।
ਉਹਨਾਂ ਦਾ ਵੀ ਬਰਾਮਦ।